ਤਾਂ ਪੂਰੇ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਆਉਣ ਵਾਲੇ ਕੁਝ ਦਿਨ ਪੰਜਾਬ ਦੇ ਵਿੱਚ ਕਾਲੇ ਬੱਦਲ ਛਾਏ ਜਾ ਸਕਦੇ ਨੇ ਔਰ ਹਰਿਆਣਾ ਸਣੇ ਪੰਜਾਬ ਦੇ ਵਿੱਚ ਅੱਜ ਮੌਸਮ ਜਿਹੜਾ ਉਹ ਖਰਾਬ ਨਜ਼ਰ ਆ ਰਿਹਾ ਹੈ। ਪੰਜਾਬ ਦੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ? ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਵਿੱਚ ਔਰੰਜ ਅਲਰਟ ਹੈ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਐਸ ਨਗਰ 'ਚ ਯੈਲੋ ਅਲਰਟ ਹੈ। ਉਧਰ ਹੀ ਹਿਮਾਚਲ ਪ੍ਰਦੇਸ਼ 'ਚ ਕਈ ਜ਼ਿਲ੍ਹਿਆਂ 'ਚ ਮੌਸਮ ਖਰਾਬ ਹੈ। ਜੇਕਰ ਹਿਮਾਚਲ ਦੇ ਵਿੱਚ ਭਾਰੀ ਮੀਂਹ ਪੈਂਦਾ ਤਾਂ ਫਿਰ ਨਦੀਆਂ ਵੀ ਮੁੜ ਉਫਾਨ ਤੇ ਆ ਸਕਦੀਆਂ ਨੇ। ਤਾਂ ਵੱਡੀ ਅਪਡੇਟ ਦੇ ਰਹੇ ਤੁਹਾਨੂੰ, ਅੱਜ ਪੰਜਾਬ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਆ ਔਰ ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਅਸੀਂ ਤੁਹਾਡੀ ਜਾਣਕਾਰੀ ਵੀ ਪੜਾਂਗੇ ਔਰ ਅਸੀਂ ਕਮੈਂਟ ਪੜ੍ਹਦੇ ਚੱਲਦੇ ਹਾਂ। ਦਰਸ਼ੀ ਮੰਗਟ ਦਾ ਕਮੈਂਟ ਆਇਆ ਸਮਰਾਲਾ। ਤਾਂ ਤਮਾਮ ਮੋਹਾਲੀ ਦੇ ਵਿੱਚ ਇਸ ਵਕਤ ਮੌਸਮ ਬਹੁਤ ਵਧੀਆ ਹੋਇਆ ਹੈ। ਤੁਹਾਡੇ ਇਲਾਕੇ ਦਾ ਕੀ ਹਾਲ ਹੈ, ਤੁਸੀਂ ਕਮੈਂਟ ਕਰ ਸਕਦੇ ਹੋ। ਕਈ ਇਲਾਕਿਆਂ ਦੇ ਵਿੱਚ ਜਦੋਂ ਭਾਰੀ ਮੀਂਹ ਪੈਂਦਾ ਤਾਂ ਪਾਣੀ ਵੀ ਬਹੁਤ ਜ਼ਿਆਦਾ ਖੜਾ ਹੋ ਜਾਂਦਾ, ਆਫਤ ਵੀ ਖੜੀ ਹੋ ਜਾਂਦੀ ਹੈ। ਪਰ ਫਿਲਹਾਲ ਖੁਸ਼ੀ ਦੀ ਗੱਲ ਇਹ ਹੈ ਕਿ ਮੌਸਮ ਦੇ ਵਿੱਚ ਇਹ ਤਬਦੀਲੀ ਹੋਣ ਕਰਕੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ, ਕਿਉਂਕਿ ਤਪਦੀ ਗਰਮੀ ਨੇ ਲੋਕਾਂ ਨੂੰ ਬਹੁਤ ਸਤਾ ਕੇ ਰੱਖਿਆ ਹੋਇਆ ਸੀ। ਤਾਂ ਹੁਣ ਜਿਹੜੀ ਹੈ ਉਹ ਵੱਡੀ ਅਪਡੇਟ ਅਸੀਂ ਤੁਹਾਨੂੰ ਦੇ ਰਹੇ ਹਾਂ, ਪੰਜਾਬ ਦੇ ਵਿੱਚ ਇਸ ਵਕਤ ਮੌਸਮ ਜਿਹੜਾ ਆ ਉਹ ਬਦਲਦਾ ਨਜ਼ਰ ਆ ਰਿਹਾ ਹੈ ਔਰ ਕਮੈਂਟ ਲੋਕਾਂ ਦੇ ਆਣੇ ਸ਼ੁਰੂ ਹੋ ਰਹੇ ਆ। ਪਿੰਦਾ ਸਿੰਘ ਕਮੈਂਟ ਕਰ ਰਹੇ ਨੇ, ਮੋਹਾਲੀ ਦੇ ਵਿੱਚ ਮੀਂਹ ਪੈ ਰਿਹਾ, ਤਾਂ ਸੰਜੀਵ ਕੁਮਾਰ ਕਮੈਂਟ ਕਰ ਰਹੇ ਨੇ। ਤਮਾਮ ਲੋਕਾਂ ਦੀ ਪ੍ਰਤੀਕਿਰਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ। ਹਿਮਾਚਲ ਦੇ ਵਿੱਚ ਮੀਂਹ ਪੈ ਰਿਹਾ, ਹਰਿਆਣਾ ਦੇ ਵਿੱਚ ਮੀਂਹ ਪੈ ਰਿਹਾ। ਕਈ ਇਲਾਕੇ ਬੀਤੀ ਦਿਨਾਂ 'ਚ ਰਾਜਸਥਾਨ ਦੇ ਵੀ ਡੁੱਬੇ, ਜਿਸ ਤੋਂ ਬਾਅਦ ਲੋਕ ਜਿਹੜੇ ਨੇ ਉਹ ਪਰੇਸ਼ਾਨ ਵੀ ਹੋਏ। ਮਨਪ੍ਰੀਤ ਸਿੰਘ ਕਮੈਂਟ ਕਰ ਰਿਹਾ, ਸਮਰਾਲਾ ਦੇ ਵਿੱਚ ਮੀਂਹ ਪੈ ਰਿਹਾ, ਮੋਹਾਲੀ ਦੇ ਵਿੱਚ ਮੀਂਹ ਪੈ ਰਿਹਾ। ਜੱਗੀ ਕਮੈਂਟ ਕਰ ਰਹੇ ਨੇ, ਆਰੀਅਨ ਕਮੈਂਟ ਕਰ ਰਹੇ ਨੇ। ਤਾਂ ਇਸੇ ਵਿਚਾਲੇ ਲੋਕਾਂ ਦੀ ਪ੍ਰਤੀਕਿਰਿਆਵਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ ਔਰ ਕਿੱਥੇ ਕਿੱਥੇ ਮੀਂਹ ਪੈ ਰਿਹਾ ਤੁਸੀਂ ਕਮੈਂਟ ਕਰ ਸਕਦੇ ਹੋ। ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ ਅੱਜ ਅਲਰਟ ਜਾਰੀ ਕੀਤਾ ਗਿਆ ਹੈ। 7-8 ਜ਼ਿਲ੍ਹਿਆਂ ਦੇ ਵਿੱਚ ਔਰੰਜ ਅਲਰਟ ਜਾਰੀ ਕੀਤਾ ਗਿਆ ਔਰ 2-4 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਔਰ ਪੰਜਾਬ ਸਣੇ ਫਾਜ਼ਿਲਕਾ ਕਦੋਂ ਬਰਸਾਤ ਆਵੇਗੀ? ਰਾਜਵੀਰ ਸਿੰਘ ਕਹਿ ਰਿਹਾ, ਮੌਸਮ ਵਿਭਾਗ ਦਾ ਅਲਰਟ ਹੈ ਕਿ ਫਾਜ਼ਿਲਕਾ ਦੇ ਵਿੱਚ ਆਉਣ ਵਾਲੇ 2-3 ਦਿਨ ਜਿਹੜਾ ਉਹ ਮੀਂਹ ਪੈ ਸਕਦਾ ਆ। ਪ੍ਰਿਆ ਆਨੰਦ ਕਮੈਂਟ ਕਰ ਰਹੇ ਨੇ, ਹੈਵੀ ਰੇਨ ਇਨ ਫਗਵਾੜਾ। ਤਾਂ ਤਮਾਮ ਫਗਵਾੜਾ, ਜਲੰਧਰ, ਹੁਸ਼ਿਆਰਪੁਰ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ। ਉੱਥੇ ਹੀ ਹਿਮਾਚਲ, ਹਰਿਆਣਾ ਦੇ ਵਿੱਚ ਵੀ ਭਾਰੀ ਮੀਂਹ ਵੇਖਣ ਨੂੰ ਮਿਲੇਗਾ। ਲੋਕਾਂ ਦੀ ਪ੍ਰਤੀਕਿਰਿਆਵਾਂ ਪੜ੍ਹਦੇ ਹਾਂ ਕਿੱਥੇ ਕਿੱਥੇ ਮੌਸਮ। ਅੰਮ੍ਰਿਤਸਰ ਨੋ, ਹਰਮਨਜੀਤ ਸਿੰਘ ਕਹਿ ਰਿਹਾ ਅੰਮ੍ਰਿਤਸਰ ਨਹੀਂ ਹੈ। ਸਰਬਜੀਤ ਸਿੰਘ ਬੈਂਸ ਕਹਿ ਰਹੇ ਨੇ ਰੋਪੜ ਵਿਖੇ ਮੀਂਹ ਵੀ ਨਹੀਂ ਹੈ, ਲਾਈਟ ਵੀ ਨਹੀਂ ਹੈ। ਤਾਂ ਲਾਈਟ ਦੀ ਵੀ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ। ਤਾਂ ਹਰਿਆਣਾ ਦੇ ਵਿੱਚ ਮੀਂਹ ਪੈ ਰਿਹਾ ਹੈ, ਪ੍ਰਵੀਨ ਕਮੈਂਟ ਕਰ ਰਹੇ ਨੇ ਔਰ ਸਾਹਿਲ ਵੋਰਾ ਕਮੈਂਟ ਕਰ ਰਹੇ ਨੇ, ਰੋਪੜ ਜਲੰਧਰ ਵਿੱਚ ਬਹੁਤ ਗਰਮੀ ਹੈ। ਸੰਦੀਪ ਸਹੋਤਾ ਕਮੈਂਟ ਕਰ ਰਹੇ ਨੇ ਔਰ ਮੌਸਮ ਨੂੰ ਲੈ ਕੇ। ਸੁਨਾਮ ਫੁੱਲ ਗਰਮੀ ਹੈ, ਜਸਵਿੰਦਰ ਸਿੰਘ ਤੂਰ ਕਮੈਂਟ ਕਰ ਰਹੇ ਆ। ਮੋਗਾ ਵੀ ਨਹੀਂ, ਜਗਮੀਤ ਸਿੰਘ ਕਮੈਂਟ ਕਰ ਰਹੇ ਆ, ਮੋਗਾ ਵੀ ਮੀਂਹ ਨਹੀਂ ਹੈ, ਪਰ ਆਉਣ ਵਾਲੇ 2-3 ਦਿਨਾਂ 'ਚ ਪੰਜਾਬ ਦੇ ਤਮਾਮ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਹੈ। ਵਿੱਕੀ ਚੌਧਰੀ ਕਮੈਂਟ ਕਰ ਰਹੇ ਰੋਪੜ, ਸੰਗਰੂਰ 'ਚ ਕਦੋਂ ਆਊਗਾ ਮੀਂਹ, ਜਤਿੰਦਰ ਕੌਸ਼ਿਕ ਕਹਿ ਰਹੇ ਨੇ। ਤਾਂ ਸੰਗਰੂਰ ਦਾ ਮੌਸਮ ਵਿਭਾਗ ਨੇ ਜਿਸ ਥਾਂ ਤੇ ਅਲਰਟ ਜਾਰੀ ਕੀਤਾ, ਸੰਗਰੂਰ ਦਾ ਨਾਂ ਉਸ 'ਚ ਨਹੀਂ ਹੈ, ਪਟਿਆਲਾ ਨਹੀਂ ਹੈਗਾ, ਸੋਨੀ ਕਮੈਂਟ ਕਰ ਰਹੇ ਨੇ। ਫਰੀਦਕੋਟ ਕਦੋਂ ਜੀ, ਲੋਕ ਪੁੱਛ ਰਹੇ ਨੇ। ਤਾਂ ਮੌਸਮ ਵਿਭਾਗ ਦਾ ਜੋ ਅਲਰਟ ਹੈ, 12 ਜ਼ਿਲ੍ਹਿਆਂ ਦੇ ਵਿੱਚ ਇਹ ਅਲਰਟ ਹੈ। ਉਹਨਾਂ 12 ਜ਼ਿਲ੍ਹਿਆਂ ਦੇ ਵਿੱਚੋਂ 8 ਜ਼ਿਲ੍ਹਿਆਂ 'ਚ ਔਰੰਜ ਅਲਰਟ, 4 ਜ਼ਿਲ੍ਹਿਆਂ 'ਚ ਯੈਲੋ ਅਲਰਟ ਹੈ। ਜਲੰਧਰ ਨੋ ਸੰਦੀਪ ਸਹੋਤਾ ਕਮੈਂਟ ਕਰ ਰਿਹਾ, ਫਰੀਦਕੋਟ ਨੋ ਰੋਹਿਤ ਸਿੰਘ ਕਮੈਂਟ ਕਰ ਰਹੇ ਨੇ, ਬਠਿੰਡਾ ਵੀ ਨਹੀਂ ਹੈ। ਤਾਂ ਮੋਹਾਲੀ ਦੇ ਵਿੱਚ ਔਰ ਸਮਰਾਲਾ ਦੇ ਵਿੱਚ ਭਾਰੀ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ ਮੌਸਮ ਵਿਭਾਗ ਨੂੰ ਲੈ ਕੇ। ਮੌਸਮ ਵਿਭਾਗ ਨੇ ਜੋ ਵੱਡੀ ਅਪਡੇਟ ਦਿੱਤੀ ਹੈ ਕਿ ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪਵੇਗਾ ਔਰ ਹਰਿਆਣਾ, ਹਿਮਾਚਲ ਦੇ ਵਿੱਚ ਵੀ ਮੀਂਹ ਵੇਖਣ ਨੂੰ ਮਿਲੇਗਾ। ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਕਰੀਏ, ਚੰਡੀਗੜ੍ਹ ਦੇ ਵਿੱਚ ਵੀ ਮੌਸਮ ਜਿਹੜਾ ਪਿਛਲੇ 2 ਦਿਨਾਂ 'ਚੋਂ ਬਹੁਤ ਵਧੀਆ ਹੋਇਆ ਪਿਆ, ਲੋਕਾਂ ਨੂੰ ਰਾਹਤ ਮਿਲੀ ਹੋਈ ਹੈ। ਤਾਂ ਲਗਾਤਾਰ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹਾਲੇ ਗਰਮੀ ਹੈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਰਾਹਤ ਮਿਲ ਸਕਦੀ ਹੈ। ਤਾਂ ਤੁਹਾਨੂੰ ਬਥੇਰੀ ਜਾਣਕਾਰੀ ਦੇ ਰਹੇ ਹਾਂ, ਤੁਹਾਡੇ ਇਲਾਕੇ ਦਾ ਕੀ ਹਾਲ ਹੈ ਤੁਸੀਂ ਕਮੈਂਟ ਕਰ ਸਕਦੇ ਹੋ।